ਰਾਣਾ ਗੁਰਨੇ ਜੋ ਕੋਲਵਾ ਬੇਟੇ ਬੇਟੇ ਰੋਡੇ ਨਾਲ ਚੀ ਹੋਇਆ ਸੀ ਸਾਰਾ ਉਹਨਾਂ ਨੂੰ ਕੁਮਾਰੋ ਕਿਹਾ ਸੀ ਇਹਨਾਂ ਦਾ ਵਿਆਹ ਸੀ ਕਹਿੰਦਾ ਮੈਂ ਮੰਮੀ ਚੱਲਿਆ ਉਹਨਾਂ ਦੇ ਖਾਣ ਪੀਣ ਨਾ ਜਾਇਂ ਰਾਜੂ ਬੰਦੇ ਬਹੁਤ ਸਲਾੰਦੇ ਆ ਇਹਨੂੰ ਕੋਟ ਕੋਟ ਨਾਲ ਮਾਰਨਾ ਝੂਠੇ ਚ ਨਾਮ ਲਾ ਦੇ ਨੇ ਤੇ ਸਾਡੇ ਕੋਲ ਤਨ ਮਾਰ ਨਾ ਗਿਆ ਉਹਨਾਂ ਨੇ ਕੋਟ ਕੋਟ ਮਾਰ ਦਿੱਤਾ ਇਹਨਾਂ ਨੇ ਮਾਰਿਆ ਇਹਨਾਂ ਦੇ ਘਰੇ ਗਿਆ ਸੀ ਉਹ ਜੱਥੇ ਜੀ ਆਸੀ ਇਹਨਾਂ ਦੇ ਘਰ ਗਿਆ ਸੀ ਹਾਂ ਇਹ ਸਾਡੇ ਕਮਾਂਡ ਵਾਪਰੇ ਲੱਗ ਗਈ ਕੀ ਨਾ ਮਾਨਾ ਬਸ ਹਾਂ ਉਹਨਾਂ ਦਾ ਹੈ ਮੁੰਡੇ ਦਾ ਨਾ ਇੱਕ ਦਾ ਨਾ ਪਰਾਣੀ ਚੇਤਾ ਭੁੱਲ ਗਏ ਪੂਰੀ ਮਾਣਾ ਕੋ ਬੀਸੀਪੀ ਉਹਦਾ ਮਰ ਗਿਆ ਅੱਛਾ ਜੀ ਉਹਨਾਂ ਨੇ ਕਹਤਾ ਚੋਦੀ ਕਰਨ ਆ ਗਿਆ ਸਾਡੇ ਘਰ ਮੁੰਨੇ ਚਾ ਨਾ ਗਿਆ ਸੀ ਮੈਂ ਪਾਲਟੀ ਲੈ ਕੇ ਆਵਾਂ ਚਾ ਉਹਨਾਂ ਦੇ ਘਰੇ ਗਿਆ ਪੰਗੜਾ ਪਾਉਣਾ ਤਾਂ ਨਾ ਜਾਈ ਅੱਛਾ ਜੀ ਆਏ ਆ ਭਾ ਕੇ ਉਹ ਛੋਟੇ ਜਿਹੜੇ ਪਿੰਡ ਦੇ ਲੋਕਾ ਉਹ ਨਾ ਉਹਨਾਂ ਕੋਲ ਕਟਮਾਰ ਰੋਈ ਆ ਨਹੀਂ ਉਹਦੇ ਪੁਰਾਣੇ ਆਈ ਹੋਸੀ ਬਹੁਤ ਅੱਛਾ ਨਾਲੀ ਕੁਟੀਆ ਮਾੜਿਆ ਕੋਟਲਿਆ ਜਾਦਾ ਮਰ ਕੇ ਸਾਨੂੰ ਨਨ 57 ਵੀ ਸਾਡੇ ਘਰ ਆ ਪੁੱਤ ਸੀ ਅੱਛਾ ਜੀ ਲਿਪਵਾਲ ਕੇ ਟਾਟਾ ਮੁੰਡਾ ਸਾਡੇ ਘਰ ਆ ਗਿਆ

ਪਤਾ ਨਹੀਂ ਹੁਣ ਪੁੱਟਿਆ ਤਾਂ ਮਰਿਆ ਵਾ ਅੰਨੀ ਤੱਕ ਐਨੀ ਕੁੱਟ ਪੈ ਗਈ ਸੀ ਕਦੇ ਨਹੀਂ ਸੀ ਤਾਉਨਾ ਹੋਈ ਕੀ ਮੰਥੀ ਧਰਦੇ ਹੋ ਤੁਸੀਂ ਆ ਮੈਂ ਮੈਂ ਕਰਾ ਦੇਗਾ ਮੈਂ ਦਾ ਖੁੱਲੇ ਕਰਦੀ ਆ ਆਏ ਨੂੰ ਤੁਹਾਡਾ ਰੋਪੇ ਆ ਜੀ ਪਿੰਡ ਵਿੱਚ ਜਿਹੜਾ ਗਵੰਡਾ ਦੇ ਤਹਾਰ ਪ੍ਰੋਗਰਾਮ ਸੀ ਉਹਨਾਂ ਵੱਲੋਂ ਪੁੱਟ ਮਾਰ ਜੀਤੀ ਹੈ ਹਾਂ ਉਹਨਾਂ ਨੇ ਕੀਤੀ ਹੋਣੀ ਕਿਸੇ ਨੇ ਕੀਤੀ ਪੁਲਿਸ ਵਾਜ ਦੇ ਵਿਚਾਰੇ ਬਚਾ ਕੇ ਕੰਦੇ ਚਲੇ ਉਹਨੇ ਦਾਖਲ ਕਰਾ ਦਿੰਦੇ ਅਸੀਂ ਨੂੰ ਅੱਛਾ ਜੀ ਉਹਨਾਂ ਨੇ ਨਹੀਂ ਹੱਥ ਲਾਇਆ ਵਿਚਾਰਿਆਂ ਨੇ ਕਿਸੇ ਨੇ ਵੀ ਅੱਛਾ ਉਹਦੇ ਵਿਚਾਰੇ ਚੱਕ ਕੇ ਲਿਆ ਇੱਥੇ ਮਾਤਾ ਤੇਰਾ ਪੁੱਤ ਬਾ ਚ ਜੀ ਵਹੀ ਦਾਖਲ ਕਰਾ ਦਿੰਦੇ ਮੈਂ ਕਹ ਤਾਖਲ ਕਰਾ ਦੋ ਬਾਜੀ ਤੁਸੀਂ ਨੂੰ ਮੈਂ ਕੱਪੜੇ ਅੱਜ ਲੈ ਕੇ ਆਉਣਾ ਸੀ ਇਹਦੇ ਉਹ ਮੈਨੂੰ ਸਵੇਰੇ 5 ਵਜੇ ਸੌਂ। ਮੈਂ ਦੋ ਤੁਸੀਂ ਉਹਨਾਂ ਥਾਣੇ ਵਿੱਚ ਜਾ ਰਹੇ ਸਦਾ ਥਾਣੇ ਜਾ ਮਿਲੇ ਬੱਚਾ ਤੁਹਾਡਾ ਸਹੀ ਸੀਗਾ ਉਹਦਾ। ਸਹੀ ਉਹ ਤਾਂ ਬੈਠਾ ਠੀਕ ਸੀ ਉਹਦਾ ਬੋਲ ਨਹੀਂ ਸੀ ਹੁੰਦਾ ਉਤੋਂ। ਅੱਛਾ ਬੋਲ ਨਹੀਂ ਹੁੰਦਾ ਨਹੀਂ ਪਾ ਕੇ ਬੈਠਾ ਸੀ। ਕੀ ਪੁਲਿਸ ਤੇ ਕੀ ਕਾਰਵਾਈ ਦੀ ਮੰਗ ਕਰਦੇ ਹੋ? ਹਾਂਜੀ। ਪੁਲਿਸ ਤੋਂ ਕੀ ਕਾਰਵਾਈ ਦੀ ਮੰਗ ਕਰਦੇ ਬੱਚੇ ਦੀ ਮੌਤ ਹੋ ਗਈ ਆ। ਉਹ ਮੈਨੂੰ ਫਰਫ ਇੱਥੇ ਜਾਂਦਾ ਵਾ ਇੱਥੇ ਪਾ ਕੇ ਮੋਕ ਗਿਆ ਵਾ। ਕਿਸ ਤਰ੍ਹਾਂ ਦੀ ਰਵੰਡ ਰਵੰਡੀਆਂ ਦੀ ਕਾਰਵਾਈ ਦੀ ਕਿਸ ਤਰ੍ਹਾਂ ਦੀ ਕਾਰਵਾਈ ਜਾਂਦੇ ਹੋ? ਹਾਂ ਭਾਈ ਜਿਹਨਾਂ ਨੇ ਬੱਚਾ ਤੁਹਾਡਾ ਮਾਰਿਆ ਹਾਂ ਉਹਨਾਂ ਤੇ ਹੁਣ ਕੱਲ੍ਹ ਵਈ ਪੁੱਛੋ ਕਦਾ ਮਾਰਿਆ ਕਾਹਤੋਂ ਮਾਰਿਆ ਜੇ ਕੋਈ ਚੀਜ਼ ਚੱਕੀ ਆ ਤਾਂ ਅੱਜ ਤੁਸੀਂ ਫੇਰ ਮਾਰ ਸਕਦੇ ਸਾਨੂੰ ਦੱਸ ਦਿੰਦੇ ਆ ਕੇ ਬੋਲ ਸਾਨੂੰ ਦੱਸ ਕੇ ਆ ਕੇ ਸਾਨੂੰ ਦੱਸਾਂ ਕਿ ਤੁਹਾਡੇ ਬੱਚਿਆਂ ਬਾਅਦ ਘਰੇ ਆ ਕੇ ਕੁੱਤੇ ਮਾਰਿਆ ਬਹੁਤ ਵਾ ਉਹਨੇ ਸਾਨੂੰ ਦੱਸਿਆ ਹੀ ਨਹੀਂ ਦਾ ਹਜੇ ਤੱਕ ਨਹੀਂ ਸਾਨੂੰ ਦੱਸਿਆ ਉਹਨਾਂ ਨੇ ਹਜੇ ਤਾਂ ਵੀ ਸੈਦਾਂ ਨੇ ਪੋਸਟਮਾਰਟਮ ਹੋ ਰਿਹਾ ਜੱਜ ਸਾਹਿਬ ਆਈ ਪਈ ਆ ਹਾਂਜੀ ਪੋਸਟਮਾਰਟਮ ਦੇ ਵਿੱਚ ਤੈ ਫੋਲ ਉਹਨੂੰ ਲਵਦੀ ਮੈਨੂੰ ਲਾ ਪਵੇ ਬਸ ਮੇਰਾ ਮੁੰਡਾ ਮਿਲ ਤਵੇ ਮੈਨੂੰ ਮੈਂ ਕੁਛ ਨਹੀਂ ਦਿੰਦੀ ਕਿਸੇ ਕੋ ਕੁਛ ਨਹੀਂ ਮੰਗ ਕਦੀ ਮੇਰਾ ਬੱਚਾ ਮੈਨੂੰ ਮਿਲ ਜਵੇ ਮੈਂ ਕੁਝ ਨਹੀਂ ਮੰਗਦੀ ਮੈਂ ਕੁਝ ਨਹੀਂ ਕਿਸੇ ਕੋਲ ਲੈਂਦੀ ਸਦਰ ਕਪੂਰਥਰਾ ਪੁਲਿਸ ਸਟੇਸ਼ਨ ਵਿੱਚ 30 ਤਰੀਕ ਨੂੰ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੋਇਆ ਸੀ ਜਿਹਦੇ ਵਿੱਚ ਨੂਰ ਕੁਮਾਰ ਕੋਲੋਂ 5.8 ਗ੍ਰਾਮ ਹੀਰੋਇਨ ਤੇ ਕੁਝ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਸਨ ਇਹਨੂੰ 31 ਤਰੀਕ ਨੂੰ ਇਹਦਾ ਮੈਡੀਕਲ ਕਰਾਇਆ ਜਾਂਦਾ ਤੇ ਇਹਨੂੰ ਜਸਬ ਦੇ ਪੇਸ਼ ਕੀਤਾ ਜਾਂਦਾ ਪੇਸ਼ ਕਰਨ ਤੋਂ ਬਾਅਦ ਇਹਦਾ ਇੱਕ ਦਿਨ ਦਾ ਪੁਲਿਸ ਰਿਮਾਰਡ ਹਾਸਲ ਕੀਤਾ ਜਾਂਦਾ ਹੈ ਤੇ ਇਹਨੂੰ ਅੱਜ ਇੱਕ ਤਰੀਕ ਨੂੰ ਅਸੀਂ ਜੱਜ ਸਾਹਿਬ ਦੇ ਪੇਸ਼ ਕਰਨਾ ਸੀ ਪਰ ਅੱਜ ਸਵੇਰ ਦੀ अर्ਲੀ ਮਾਰਨਿੰਗ ਦੇ ਆਸ ਵਿੱਚ ਇਹਦੀ ਡੈਥ ਹੋ ਜਾਂਦੀ ਹੈ ਜਿਸ ਤੋਂ ਬਾਅਦ ਇਹਨੂੰ ਸਰਵਲ ਹਸਪੀਟਲ ਲੈ ਕੇ ਹੁੰਦਾ ਜਾਂਦਾ ਹੈ ਤੇ ਇਸ ਦੀ ਇਨਟੀਮੇਸ਼ਨ ਸੀਜੀਐਮ ਸਾਹਿਬ ਦੇ ਕੋਲ ਦਿੱਤੀ ਜਾਂਦੀ ਹੈ ਆਫਟਰ 댓 ਇਹਦੀ ਇੱਕ ਜਿਹੜਾ ਕਿ ਪ੍ਰੋਸੈਸ ਹੈ ਜਦੋਂ ਵੀ ਕੋਈ ਕਸਟੋਡੀਅਲ ਡੈਥ ਹੁੰਦੀ ਹੈ ਤਾਂ ਇਹਦਾ ਪੋਸਟਮਾਰਟਮ ਹੈ ਇਹ ਜੁਡੀਸ਼ਰੀ ਜੱਜ ਸਾਹਿਬ ਦੇ ਅੰਡਰ ਹੀ ਹੁੰਦਾ ਹੈ ਤਾਂ ਜੱਜ ਸਾਹਿਬ ਦੀ ਇਹਨਾਂ ਬੋਰਡ ਬਣਿਆ ਜਿਹਦੇ ਵਿੱਚ ਡਾਕਟਰਾਂ ਦਾ ਇੱਕ ਬੋਰਡ ਹੈ ਜਿਹੜਾ ਜਾਂਚ ਸਾਡੀ ਨਿਗਰਾਨੀ ਦੇ ਤਹਿਤ ਇਹਦਾ ਪੋਸਟ ਮਾਰਡਮ ਕਰ ਬੈ ਤੇ ਅਗਲੀ ਇਨਕੁਆਇਰੀ ਉਹਨਾਂ ਦੇ ਵੱਲੋਂ ਹੀ ਕੀਤੀ ਜਾਵੇਗੀ ਜਿਹੜੇ ਕੋਲ ਜੀ ਰਿਕਵਰੀ ਹੋਈ ਹੈ ਐਨਡੀਪੀਐਸ ਦੇ ਤੇ ਪਰਚਾ ਦਰਸੇਗਾ ਉਹਦੇ ਤੋਂ ਬਾਅਦ ਇਹ ਸਾਡੇ ਕੋਲ ਰਿਮਾਂਡ ਤੇ ਰਿਹਾ ਇਹਦਾ ਮੈਡੀਕਲ ਵੀ ਹੋਇਆ ਇਹਨੂੰ ਜਾਂਚ ਸਾਡੇ ਅਸੀਂ ਪੇਸ਼ ਕੀਤਾ ਸਰ ਤੇ ਦਾ ਇੱਕ ਦਿਨ ਦਾ ਰਿਮਾਂਡ ਸੀਗਾ ਹਾਂਜੀ ਸਰ ਤਬੀਰ ਖਰਾਬ ਸੀ ਇਹਦੀ ਕਿ ਵੈਸੇ ਹੀ ਠੀਕ ਸੀਗਾ ਜੋ ਲੈ ਕੇ ਆਏ ਇਹਨੂੰ ਮੇਂ ਜਦੋਂ ਕੱਲੇ ਦਾ ਮੈਡੀਕਲ ਹੋਇਆ ਮੈਡੀਕਲ ਚ ਤਾਂ ਕੋਈ ਇੰਜਰੀ ਜਾਂ ਉਹਦਾਂ ਦੀ ਕੋਈ ਗਲਪਤ ਸਾਹਮਣੇ ਨਹੀਂ ਹੈ ਬਾਕੀ ਹੁਣ ਪੋਸਟਮਾਰਟਮ ਚੱਲ ਰਿਹਾ ਤੇ ਇਹ ਜਿਹਾ ਸਾ ਵੀ ਜਾਂ ਡਾਕਟਰ ਵੀ ਆਪਾਂ ਕਲੀਅਰ ਕਰਪਾ। ਠੀਕ। ਪਰੀ ਸਰ ਮਾਦਾ ਰੋਪਾ ਕੀ ਡਰਾਂਡ ਵਿੱਚ ਪ੍ਰੋਗਰਾਮ ਸੀ ਜਿਸ ਦਾ ਫੰਕਸ਼ਨ ਸੀ ਆ ਇਹ ਉੱਤੇ ਤਾਨਪੀਨ ਚੱਲ ਰਿਹਾ ਤੇ ਉਹ ਸਭ ਉਹ ਸਭ ਜਿਹੜਾ ਪਰਿਵਾਰ ਸੀ ਉਹਨਾਂ ਵੱਲੋਂ ਕੁੱਟਮਾਰ ਬਹੁਤ ਵੀ ਸੀ ਜਿਹੜੀ ਗੱਲਪਤ ਅਜੇ ਤੱਕ ਸਾਹਮਣੇ ਨਹੀਂ ਹੈ ਬਾਕੀ ਜੇ ਇਦਾਂ ਦੀ ਕੋਈ ਗਲਪਤ ਹੋਗੀ ਤਾਂ ਪੋਸਟਮਾਰਟਮ ਸਾਹਮਣੇ ਆਈ ਜਾਵੇਗੀ। ਜਿਹੜੀ ਸਾਨੂੰ ਬਣਾਇਆ ਬਿਆਨ ਦਿੱਤੇ ਮੀਡੀਆ ਚ ਉਹਦੀ ਮਾਂ ਉਹਨਾਂ ਨੇ ਇਹ ਰੋਪ ਲਾਇਆ ਰਿਲਵੰਡੀਆਂ ਨੇ ਜਿਹੜਾ ਨੇ ਪੁੱਟਮਾਰ ਕੀਤੀ ਆ ਬਹੁਤ ਜ਼ਿਆਦਾ ਉਹਨਾਂ ਦਾ ਪ੍ਰੋਣੇ ਆਇਆ ਸੀ ਉਹਨਾਂ ਦਾ ਪੁੱਟਮਾਰ ਚਾਚੇ ਸਾਡਾ ਬੱਚਾ ਜਿਹੜਾ ਮਰਿਆ ਸਵੇਰੇ ਉਹ ਸਹੀ ਸੀ ਆ ਪਰ ਬੋਲ ਨਹੀਂ ਪਾ ਰਿਹਾ ਸੀ ਆ ਇਹ ਰੋਪ ਲਾ ਰਹੇ ਆ ਪੋਸਟਮਾਰਟਮ ਛੇਅਰ ਹੋਊਗਾ ਜੀ ਸਰ ਵੀ ਬਣਵੀ ਜੀ ਜਿਹੜੇ ਮੰਨੋ ਰੋਪੀ ਜਣਾ ਵੱਲੋਂ ਪੁੱਟਮਾਰ ਕੀਤੀ ਗਈ ਜੇ ਇਦਾਂ ਦੀ ਕੋਈ ਗੱਲ ਸਾਹਮਣੇ ਆਊਗੀ ਤਾਂ ਜ਼ਰੂਰ ਕਾਰਵਾਈ ਕੀਤੀ ਜਾਵੇਗੀ